ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirmal vlogs ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਚਣੇ ਪੂਰੀ ਤੇ ਸੁੱਕੇ ਆਲੂ ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਹੁਣ ਵੀਡੀਓ ਬਣਾਉਣੀ ਸ਼ੁਰੂ ਕਰਦੇ ਹਾਂ। ਹੁਣ ਅਸੀਂ ਸਭ ਤੋਂ ਪਹਿਲਾਂ ਚਣਿਆਂ ਨੂੰ ਉਬਾਲ ਲਾਂਗੇ। ਇਹਦੇ ਲਈ ਮੈਂ ਇੱਕ ਕੌਲੀ ਕਾਬਲੀ ਚਣਿਆਂ ਦੀ ਲਈ ਸੀ ਤੇ ਇਹਨਾਂ ਨੂੰ ਮੈਂ ਚਾਰ ਤੋਂ ਪੰਜ ਘੰਟੇ ਲਈ ਭਿਗੋ ਕੇ ਰੱਖ ਦਿੱਤਾ ਸੀ ਤੇ ਹੁਣ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਤਿੰਨ ਚਾਰ ਵਾਰ ਪਾਣੀ ਨਾਲ ਧੋ ਲਿਆ ਹੈ। ਚਣਿਆਂ ਨੂੰ ਹੁਣ ਮੈਂ ਕੁੱਕਰ ਵਿੱਚ ਪਾ ਦਿੱਤਾ ਹੈ ਤੇ ਇਹਦੇ ਪਾਣੀ ਅਸੀਂ ਓਨਾ ਪਾਵਾਂਗੇ ਕਿ ਚਣਿਆਂ ਦੇ ਉੱਪਰ ਤੱਕ ਪਾਣੀ ਰਹਿਣਾ ਚਾਹੀਦਾ ਹੈ। ਚਣਿਆਂ ਤੋਂ ਇੱਕ ਇੰਚ ਉੱਪਰ ਤੱਕ ਪਾਣੀ ਦਾ ਲੈਵਲ ਰੱਖਾਂਗੇ। ਹੁਣ ਮੈਂ ਕੁਝ ਸਾਬਤ ਖੜੇ ਮਸਾਲੇ ਲਏ ਆ। ਇੱਕ ਇੰਚ ਦਾਲਚੀਨੀ ਦਾ ਟੁਕੜਾ ਹੈ, ਤਿੰਨ ਲੌਂਗ ਆ, ਇੱਕ ਚੱਕਰੀ ਫੁੱਲ, ਇੱਕ ਮੋਟੀ ਕਾਲੀ ਇਲਾਚੀ ਲਵਾਂਗੇ, ਤਿੰਨ ਹਰੀਆਂ ਇਲਾਚੀਆਂ ਲਈਆਂ ਏ ਤੇ ਥੋੜੇ ਜਿਹੇ ਇਹਦੇ ਵਿੱਚ ਆਪਾਂ ਸੁੱਕੇ ਔਲੇ ਪਾਵਾਂਗੇ। ਜੇ ਤੁਹਾਡੇ ਕੋਲ ਸੁੱਕੇ ਔਲੇ ਹੈ ਤਾਂ ਤੁਸੀਂ ਔਲੇ ਪਾ ਲਓ, ਜੇ ਤੁਹਾਡੇ ਕੋਲ ਸੁੱਕੇ ਔਲੇ ਨਹੀਂ ਹੈ ਤਾਂ ਤੁਸੀਂ ਇਹਦੀ ਜਗ੍ਹਾ ਚਾਹ ਪੱਤੀ ਵੀ ਪਾ ਸਕਦੇ ਜੇ। ਇਹਨਾਂ ਨੂੰ ਅਸੀਂ ਚਣਿਆਂ ਦਾ ਵਧੀਆ ਰੰਗ ਕਰਨ ਲਈ ਪਾਵਾਂਗੇ। ਇਹਨਾਂ ਨਾਲ ਚਣਿਆਂ ਦਾ ਰੰਗ ਬਹੁਤ ਵਧੀਆ ਬਣਦਾ ਹੈ। ਸਾਰੇ ਮਸਾਲਿਆਂ ਨੂੰ ਇੱਕ ਕਾਟਨ ਦੇ ਕੱਪੜੇ ਵਿੱਚ ਪਾ ਕੇ ਇਹਨਾਂ ਨੂੰ ਬੰਨ੍ਹ ਕੇ ਕੁੱਕਰ 'ਚ ਪਾ ਦਾਂਗੇ। ਇਹਨਾਂ ਨੂੰ ਪਾਣੀ ਵਿੱਚ ਨਾਲ ਹੀ ਪਾ ਦਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਅੱਧਾ ਚਮਚ ਨਮਕ ਦਾ ਪਾ ਦਾਂਗੇ। ਕੁੱਕਰ ਦਾ ਢੱਕਣ ਬੰਦ ਕਰ ਦਾਂਗੇ ਤੇ ਚਾਰ ਤੋਂ ਪੰਜ ਵਿਸਲਾਂ ਆਉਣ ਤੱਕ ਇਹਨਾਂ ਨੂੰ ਬੋਇਲ ਕਰ ਲਾਂਗੇ। ਕੁੱਕਰ ਹੁਣ ਠੰਡਾ ਹੋ ਚੁੱਕਾ ਹੈ। ਖੋਲ ਕੇ ਚਣਿਆਂ ਨੂੰ ਚੈੱਕ ਕਰਦੇ ਹਾਂ। ਚਣੇ ਬਹੁਤ ਵਧੀਆ ਤਰ੍ਹਾਂ ਬੋਇਲ ਹੋ ਚੁੱਕੇ ਆ ਤੇ ਇਹਨਾਂ ਦਾ ਰੰਗ ਵੀ ਵੇਖੋ ਕਿੰਨਾ ਸੋਹਣਾ ਬਣ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਜਿਹੜੀ ਪੋਟਲੀ ਖੜੇ ਮਸਾਲਿਆਂ ਦੀ ਪਾਈ ਸੀ ਉਹਨੂੰ ਬਾਹਰ ਕੱਢ ਲਾਂਗੇ। ਸਬਜ਼ੀ ਨੂੰ ਤੜਕਾ ਲਗਾਉਣ ਲਈ ਅਸੀਂ ਡੇਢ ਕੜਛੀ ਸਰੋਂ ਦਾ ਤੇਲ ਪਾ ਕੇ ਤੇਲ ਗਰਮ ਕਰ ਲਾਂਗੇ। ਤੁਸੀਂ ਕਿਸੇ ਵੀ ਤੇਲ 'ਚ ਇਹਨੂੰ ਬਣਾ ਸਕਦੇ ਜੇ, ਪਰ ਸਰੋਂ ਦੇ ਤੇਲ ਵਿੱਚ ਹਰ ਸਬਜ਼ੀ ਬਹੁਤ ਵਧੀਆ ਤੇ ਕਰਾਰੀ ਬਣ ਕੇ ਤਿਆਰ ਹੁੰਦੀ ਹੈ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੇਲ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰਕੇ ਥੋੜਾ ਜਿਹਾ ਠੰਡਾ ਕਰ ਲਿਆ ਹੈ। ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਹਿੰਗ ਪਾ ਦਾਂਗੇ।
ਅੱਧਾ ਛੋਟਾ ਚਮਚ ਇਹਦੇ ਵਿੱਚ ਜੀਰਾ ਪਾ ਦਾਂਗੇ। ਜੀਰੇ ਦਾ ਹੁਣ ਹਲਕਾ ਹਲਕਾ ਰੰਗ ਬਦਲ ਗਿਆ ਏ। ਇਹਦੇ ਵਿੱਚ ਬਰੀਕ ਪੀਸ ਕੇ ਅਦਰਕ ਲਸਣ ਪਾ ਦਾਂਗੇ। ਅਦਰਕ ਲਸਣ ਨੂੰ ਵੀ ਹਲਕਾ ਹਲਕਾ ਭੁੰਨ ਲਾਂਗੇ। ਜਦੋਂ ਤੱਕ ਇਹਦਾ ਥੋੜਾ ਜਿਹਾ ਰੰਗ ਬਦਲ ਨਹੀਂ ਜਾਂਦਾ, ਉਨੀ ਦੇਰ ਤੱਕ ਇਹਨੂੰ ਭੁੰਨਾਂਗੇ। ਅਦਰਕ ਲਸਣ ਫਰਾਈ ਹੋ ਗਿਆ ਏ। ਚਾਰ ਮੀਡੀਅਮ ਸਾਈਜ਼ ਦੇ ਪਿਆਜ਼ ਬਰੀਕ ਕੱਟ ਕੇ ਪਾ ਲਾਂਗੇ, ਮਿਕਸ ਕਰ ਲਾਂਗੇ। ਹੁਣ ਪਿਆਜ਼ ਨੂੰ ਵੀ ਚੰਗੀ ਤਰ੍ਹਾਂ ਹਲਕਾ ਭੂਰਾ ਰੰਗ ਹੋਣ ਤੱਕ ਪਕਾਵਾਂਗੇ। ਪਿਆਜ਼ ਸਾਡੇ ਹੁਣ ਵਧੀਆ ਤਰ੍ਹਾਂ ਫਰਾਈ ਹੋ ਚੁੱਕੇ ਆ। ਹੁਣ ਅਸੀਂ ਇਹਦੇ ਵਿੱਚ ਦੋ ਟਮਾਟਰ ਬਰੀਕ ਕੱਟ ਕੇ ਪਾ ਦਾਂਗੇ, ਮਿਕਸ ਕਰ ਲਾਂਗੇ। ਅੱਧੇ ਚਮਚ ਤੋਂ ਥੋੜਾ ਜਿਹਾ ਵੱਧ ਇਹਦੇ ਵਿੱਚ ਨਮਕ ਪਾਵਾਂਗੇ, ਕਿਉਂਕਿ ਨਮਕ ਅਸੀਂ ਪਹਿਲੇ ਵੀ ਪਾਇਆ ਸੀ ਜਦੋਂ ਚਣੇ ਉਬਾਲੇ ਸੀ। ਹੁਣ ਟਮਾਟਰਾਂ ਨੂੰ ਵੀ ਚੰਗੀ ਤਰ੍ਹਾਂ ਪਕਾ ਲਾਂਗੇ। ਟਮਾਟਰ ਵੀ ਹੁਣ ਸਾਡਾ ਵਧੀਆ ਤਰ੍ਹਾਂ ਪੱਕ ਕੇ ਤਿਆਰ ਹੋ ਗਿਆ ਏ। ਹੁਣ ਅਸੀਂ ਇਹਦੇ ਵਿੱਚ ਬਾਕੀ ਦੇ ਸਾਰੇ ਮਸਾਲੇ ਪਾ ਲਾਂਗੇ। ਇੱਕ ਚਮਚ ਧਨੀਆ ਪਾਊਡਰ ਪਾਵਾਂਗੇ। ਅੱਧੇ ਚਮਚ ਤੋਂ ਘੱਟ ਇਹਦੇ ਵਿੱਚ ਹਲਦੀ ਪਾਊਡਰ ਪਾ ਦਾਂਗੇ। ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਅੱਧੇ ਚਮਚ ਤੋਂ ਥੋੜੀ ਜਿਹੀ ਘੱਟ ਕਾਲੀ ਮਿਰਚ ਪਾਵਾਂਗੇ। ਇੱਕ ਚਮਚ ਹੀ ਅਸੀਂ ਇਹਦੇ ਵਿੱਚ ਕਸੂਰੀ ਮੇਥੀ ਪਾਵਾਂਗੇ। ਇਹਨੂੰ ਥੋੜੀ ਹੱਥਾਂ ਤੇ ਮਲ ਕੇ ਫੇਰ ਪਾਵਾਂਗੇ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇੱਕ ਮਿੰਟ ਮਸਾਲਿਆਂ ਨੂੰ ਭੁੰਨਣ ਦੇ ਬਾਅਦ ਅਸੀਂ ਇਹਦੇ ਵਿੱਚ ਅੱਧਾ ਕੱਪ ਪਾਣੀ ਪਾ ਦਾਂਗੇ ਤਾਂ ਕਿ ਸਾਡੇ ਮਸਾਲੇ ਚੰਗੀ ਤਰ੍ਹਾਂ ਨਾਲ ਪੱਕ ਜਾਣ। ਮਸਾਲੇ ਸਾਰੇ ਭੁੱਜ ਗਏ ਆ, ਤੜਕਾ ਸਾਡਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਚਣੇ ਪਾ ਦਾਂਗੇ।
ਮਸਾਲੇ 'ਚ ਮਿਕਸ ਕਰ ਲਾਂਗੇ ਚਣਿਆਂ ਨੂੰ। ਇੱਕ ਦੋ ਮਿੰਟ ਲਈ ਮਸਾਲੇ ਵਿੱਚ ਚਣਿਆਂ ਨੂੰ ਭੁੰਨ ਲਾਂਗੇ। ਮਸਾਲੇ ਦੇ ਵਿੱਚ ਚਣਿਆਂ ਨੂੰ ਮੈਂ ਇੱਕ ਤੋਂ ਦੋ ਮਿੰਟ ਲਈ ਪਕਾ ਲਿਆ ਹੈ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਦਾਂਗੇ। ਇਹ ਉਹੀ ਪਾਣੀ ਹੈ ਜਿਹੜਾ ਅਸੀਂ ਚਣੇ ਬੋਇਲ ਕਰਨ ਲਈ ਪਾਇਆ ਸੀ, ਉਹੀ ਪਾਣੀ ਇਹਦੇ ਵਿੱਚ ਪਾਵਾਂਗੇ। ਜਿੰਨੀ ਸਾਨੂੰ ਗ੍ਰੇਵੀ ਚਾਹੀਦੀ ਹੈ ਉਸ ਹਿਸਾਬ ਨਾਲ ਅਸੀਂ ਪਾਣੀ ਪਾ ਲਾਂਗੇ ਇਹਦੇ ਵਿੱਚ। ਅੱਧਾ ਚਮਚ ਅਸੀਂ ਇਹਦੇ ਵਿੱਚ ਲਾਲ ਮਿਰਚ ਪਾ ਲਾਂਗੇ। ਹੁਣ ਚਣਿਆਂ ਨੂੰ ਢੱਕ ਕੇ ਦਸ ਮਿੰਟ ਲਈ ਬਿਲਕੁਲ ਸਲੋ ਫਲੇਮ ਤੇ ਪਕਾ ਲਾਂਗੇ। ਚਣਿਆਂ ਨੂੰ ਬਣਨ ਲਈ ਅਸੀਂ ਗੈਸ ਦੀ ਦੂਸਰੀ ਸਾਈਡ ਤੇ ਰੱਖ ਦਿੱਤਾ ਹੈ ਤੇ ਇੱਧਰ ਅਸੀਂ ਚਣਿਆਂ ਦੇ ਨਾਲ ਸੁੱਕੇ ਆਲੂ ਬਣਾ ਕੇ ਤਿਆਰ ਕਰਾਂਗੇ। ਇਹਦੇ ਲਈ ਮੈਂ ਪੈਨ ਵਿੱਚ ਥੋੜ੍ਹਾ ਜਿਹਾ ਤੇਲ ਪਾ ਕੇ ਤੇਲ ਗਰਮ ਰੱਖ ਦਿੱਤਾ ਹੈ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਗੈਸ ਦੀ ਫਲੇਮ ਬੰਦ ਕਰ ਦਾਂਗੇ ਤੇ ਤੇਲ ਨੂੰ ਥੋੜ੍ਹਾ ਜਿਹਾ ਠੰਡਾ ਹੋਣ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚ ਜੀਰਾ ਪਾ ਲਾਂਗੇ, ਚਮਚ ਦਾ ਚੌਥਾ ਹਿੱਸਾ ਹਲਦੀ ਪਾਊਡਰ ਪਾਵਾਂਗੇ, ਬਿਲਕੁਲ ਥੋੜੀ ਜਿਹੀ ਕਸ਼ਮੀਰੀ ਲਾਲ ਮਿਰਚ, ਅੱਧਾ ਚਮਚ ਧਨੀਆ ਪਾਊਡਰ, ਥੋੜੀ ਜਿਹੀ ਕਸੂਰੀ ਮੇਥੀ ਪਾਵਾਂਗੇ ਇਹਦੇ 'ਚ। ਮਸਾਲਿਆਂ ਨੂੰ ਚੰਗੀ ਤਰ੍ਹਾਂ ਤੇਲ 'ਚ ਮਿਕਸ ਕਰ ਲਾਂਗੇ। ਗੈਸ ਦੀ ਫਲੇਮ ਹੁਣ ਚਾਲੂ ਕਰ ਦਾਂਗੇ। ਇਹਦੇ ਵਿੱਚ ਦੋ ਮੀਡੀਅਮ ਸਾਈਜ਼ ਦੇ ਉਬਾਲ ਕੇ ਪਾਵਾਂਗੇ, ਮਿਕਸ ਕਰ ਲਾਂਗੇ। ਇਹਨਾਂ ਨੂੰ ਬਣਨ 'ਚ ਜ਼ਿਆਦਾ ਟਾਈਮ ਨਹੀਂ ਲੱਗਦਾ ਕਿਉਂਕਿ ਆਲੂ ਸਾਡੇ ਉਬਲੇ ਹੋਏ ਆ, ਬਸ ਇਹਨਾਂ ਇੱਕ ਦੋ ਮਿੰਟ ਹੀ ਲੱਗਦਾ ਹੈ ਬਣਨ 'ਚ। ਅੱਧੇ ਚਮਚ ਤੋਂ ਥੋੜ੍ਹਾ ਜਿਹਾ ਘੱਟ ਨਮਕ ਪਾ ਦਾਂਗੇ, ਅੱਧਾ ਚਮਚ ਇਹਦੇ ਵਿੱਚ ਆਮਚੂਰ ਪਾਊਡਰ ਪਾ ਦਾਂਗੇ ਤੇ ਬਿਲਕੁਲ ਥੋੜੀ ਜਿਹੀ ਇਹਦੇ ਵਿੱਚ ਲਾਲ ਮਿਰਚ ਪਾਵਾਂਗੇ। ਆਲੂਆਂ ਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਵੇਖੋ ਕਿੰਨੇ ਵਧੀਆ ਸਾਡੇ ਆਲੂ ਬਣ ਕੇ ਤਿਆਰ ਹੋਏ ਆ ਤੇ ਬਹੁਤ ਹੀ ਜਲਦੀ ਇਹਨਾਂ ਨੂੰ ਵੱਧ ਤੋਂ ਵੱਧ ਦੋ ਮਿੰਟ ਲੱਗਦੇ ਆ ਬਣਨ 'ਚ ਤੇ ਬਿਲਕੁਲ ਇਹ ਇੱਕਦਮ ਮਸਾਲੇ ਨਾਲ ਕੋਟ ਹੋ ਗਿਆ। ਗੈਸ ਤੋਂ ਨੀਚੇ ਉਤਾਰ ਲਾਂਗੇ ਇਹਨਾਂ ਨੂੰ। ਹੁਣ ਅਸੀਂ ਸਬਜ਼ੀ ਨੂੰ ਵੀ ਚੈੱਕ ਕਰ ਲਾਂਗੇ।
ਅੱਧਾ ਚਮਚ ਸਬਜ਼ੀ 'ਚ ਗਰਮ ਮਸਾਲਾ ਪਾ ਦਾਂਗੇ। ਤੇ ਨਾਲ ਹੀ ਅਸੀਂ ਹਰਾ ਧਨੀਆ ਬਰੀਕ ਕੱਟ ਕੇ ਪਾ ਦਾਂਗੇ। ਸਬਜ਼ੀ ਹੁਣ ਸਾਡੀ ਬਣ ਗਈ ਹੈ। ਗੈਸ ਦੀ ਫਲੇਮ ਬੰਦ ਕਰ ਦਾਂਗੇ। ਚਣਿਆਂ ਦੇ ਨਾਲ ਅਸੀਂ ਆਟੇ ਦੀਆਂ ਪੂਰੀਆਂ ਬਣਾ ਕੇ ਤਿਆਰ ਕਰਾਂਗੇ। ਉਹਦੇ ਲਈ ਕੜਾਈ ਵਿੱਚ ਤੇਲ ਪਾ ਕੇ ਤੇਲ ਗਰਮ ਰੱਖ ਲਿਆ ਏ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੇਲ ਹੁਣ ਚੰਗੀ ਤਰ੍ਹਾਂ ਗਰਮ ਹੋ ਗਿਆ ਏ। ਇਹਦੇ ਵਿੱਚ ਪੂਰੀ ਪਾ ਦਾਂਗੇ। ਪੂਰੀ ਸਾਡੀ ਬਣ ਕੇ ਤਿਆਰ ਆ, ਬਾਹਰ ਕੱਢ ਲਾਂਗੇ ਇਹਨੂੰ। ਬਹੁਤ ਹੀ ਵਧੀਆ ਸਾਡੇ ਚਣੇ ਪੂਰੀਆਂ ਬਣ ਕੇ ਤਿਆਰ ਆ ਤੇ ਅਸੀਂ ਇਹਨਾਂ ਨੂੰ ਸੁੱਕੇ ਆਲੂ, ਪਿਆਜ਼ ਦੇ ਸਲਾਦ ਤੇ ਹਰੀ ਮਿਰਚ ਦੇ ਅਚਾਰ ਨਾਲ ਸਰਵ ਕਰਾਂਗੇ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।